ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਸ਼ਹੀਦ, ਜਿਨ੍ਹਾਂ ਦਾ ਨਾਮ ਹੀ ਰਗ ਰਗ ਦੇ ਵਿੱਚ ਜਨੂਨ ਪੈਦਾ ਕਰਦਾ ਹੈ, ਭਾਈ ਸਾਹਿਬ ਭਾਈ ਤਾਰੂ ਸਿੰਘ ਜੀ, ਉਹਨਾਂ ਦਾ ਸ਼ਹੀਦੀ ਪਰਵ ਹੈ। ਭਾਈ ਤਾਰੂ ਸਿੰਘ ਜੀ ਇੱਕ ਐਸੇ ਮਹਾਨ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਐਸੀ ਸ਼ਹਾਦਤ ਦਿੱਤੀ ਹੈ ਜੋ ਅੱਜ ਵੀ ਸਾਡੇ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਹੈ ਔਰ ਜੁਗਾ ਜੁਗਾ ਤੱਕ ਸਾਡੇ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਰਹੇਗੀ। ਮਾਝੇ ਦੇ ਵਿੱਚ ਪਿੰਡ ਪੂਲੇ ਦੇ ਰਹਿਣ ਵਾਲੇ ਸਨ ਭਾਈ ਤਾਰੂ ਸਿੰਘ ਜੀ। ਮੁਗਲਾਂ ਦਾ ਰਾਜ ਸੀ, ਪੱਤਾ ਪੱਤਾ ਸਿੱਖਾਂ ਦਾ ਵੈਰੀ ਸੀ, ਸਿਰਾਂ ਦੇ ਮੁੱਲ ਪੈ ਰਹੇ ਸੀ। ਹਕੂਮਤ ਇਹ ਸਮਝਦੀ ਸੀ ਕਿ ਇਹ ਕਿਸੇ ਸਿੱਖ ਜਿਹੜੇ ਆ ਉਹ ਮਾਰ ਮੁਕਾ ਛੱਡੇ ਆ, ਪਰ ਸਿੱਖ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਆਪਣੀ ਹੋਂਦ ਦਾ ਪ੍ਰਗਟਾਵਾ ਕਰ ਜਾਂਦੇ ਸਨ। ਲਾਹੌਰ ਦਾ ਨਵਾਬ ਜ਼ਕਰੀਆ ਖਾਂ ਬੜਾ ਪਰੇਸ਼ਾਨ ਹੋਇਆ। ਉਹਨੇ ਲੋਕਾਂ ਨੂੰ ਬੁਲਾਇਆ ਤੇ ਲੋਕਾਂ ਨੂੰ ਬੁਲਾ ਕੇ ਇੱਕ ਸਵਾਲ ਪੁੱਛਿਆ ਰਤਨ ਸਿੰਘ ਭੰਗੂ ਦੇ ਸ਼ਬਦਾਂ ਦੇ ਵਿੱਚ। ਉਹ ਕਹਿੰਦਾ, ਨਵਾਬ ਮੁਲਖਈਆਂ ਨੂੰ ਪੁੱਛਿਓ ਸਿੰਘ ਰਿਜ਼ਕ ਕਹਾਂ ਤੇ ਖਾਏ। ਮੁਲਖਈਆਂ ਨੂੰ ਜ਼ਕਰੀਆ ਖਾਂ ਪੁੱਛਦਾ ਹੈ ਕਿ ਇਹ ਜਿਹੜੇ ਸਿੱਖ ਨੇ ਇਹ ਰੋਟੀ ਰੋਜੀ ਕਿੱਥੋਂ ਕਮਾਉਂਦੇ ਤੇ ਕਿੱਥੋਂ ਖਾਂਦੇ ਨੇ। ਨੈ ਉਗਰਾਹੀ ਹਲਵਾਹੀ ਨਾ ਚਾਕਰੀ ਬਣਜ ਕਮਾਹੇ। ਨਾ ਕਿਤੇ ਹਲਵਾਈ ਕਰਦੇ ਦਿਸਦੇ ਨੇ, ਨਾ ਕਿਤੇ ਉਗਰਾਹੀ ਕਰਦੇ ਦਿਸਦੇ ਨੇ, ਨਾ ਕਿਤੇ ਇਹ ਚਾਕਰੀ ਕਰਦੇ ਦਿਸਦੇ ਨੇ, ਨਾ ਕਿਤੇ ਵਪਾਰ ਕਰਦੇ ਦਿਸਦੇ ਨੇ, ਇਹ ਕਿੱਥੋਂ ਖਾਂਦੇ ਨੇ? ਲੋਕਾਂ ਦੇ ਉਸ ਇਕੱਠ ਦੇ ਵਿੱਚ ਹੀ ਹਰਭਗਤ ਨਰੰਜਣੀਆਂ ਵੀ ਬੈਠਾ ਸੀ ਜੰਡਿਆਲੇ ਦਾ। ਭਾਈ ਰਤਨ ਸਿੰਘ ਜੀ ਭੰਗੂ ਕਹਿੰਦੇ ਨੇ, ਉਹ ਕਹਿਣ ਲੱਗਿਆ, ਕਹਿੰਦਾ ਹਰ ਭਗਤ ਨਰੰਜਣੀਆਂ ਯਾਂ ਭਾਖੀ। ਹਰ ਭਗਤ ਨਰੰਜਣੀਆਂ ਜਿਹੜਾ ਸੀ ਉਹ ਕਹਿਣ ਲੱਗਿਆ, ਕਹਿੰਦਾ ਜੀ ਜਨਾਬ, ਜਿਹੜੇ ਇਹ ਲੋਕ ਗੱਲਾਂ ਕਰਦੇ ਆ ਨਾ ਕਿ ਅਜੇ ਵੀ ਕਿਤੇ ਨਾ ਕਿਤੇ ਟਾਵੇਂ ਟਾਵੇਂ ਸਿੱਖ ਜਿਹੜੇ ਨੇ ਉਹ ਰਹਿੰਦੇ ਨੇ ਤੇ ਸਿੱਖ ਸਿੱਖਾਂ ਦੀ ਮਦਦ ਕਰਦੇ ਨੇ, ਕਹਿੰਦੇ ਇਹ ਗੱਲ ਸੱਚੀ ਹੈ। ਕਹਿੰਦੇ ਸੱਚ ਬਾਤ ਇਨ ਭਾਈ ਆਖੀ। ਜੰਡਿਆਲੇ ਗੁਰੂ ਦਾ ਹਰਭਗਤ ਨਰੰਜਣੀਆਂ ਕਹਿੰਦਾ ਹੈ ਰਤਨ ਸਿੰਘ ਜੀ ਭੰਗੂ ਦੇ ਸ਼ਬਦਾਂ ਵਿੱਚ, ਹਰ ਭਗਤ ਨਰੰਜਣੀਏ ਇਉਂ ਭਾਖੀ, ਸੱਚ ਬਾਤ ਇਨ ਭਾਈ ਆਖੀ। ਕਹਿੰਦੇ ਜੀ ਇਹ ਗੱਲ ਸੱਚੀ ਕਹਿੰਦੇ ਨੇ ਲੋਕ। ਐਸੇ ਐਸੇ ਸਿੰਘ ਜਗ ਮਾਹੀ, ਸਿੰਘ ਛਕਾਏ ਪੀਐ ਨਿਜ ਖਾਹੀ। ਐਸੇ ਐਸੇ ਸਿੰਘ ਅੱਜ ਵੀ ਮੌਜੂਦ ਨੇ ਜਿਹੜੇ ਖਵਾਉਂਦੇ ਨੇ ਤੇ ਸਿੰਘ ਖਾਂਦੇ ਨੇ, ਸਿੱਖ ਸਿੱਖਾਂ ਦੀ ਮਦਦ ਕਰਦੇ ਨੇ। ਅਠਾਰਵੀਂ ਸਦੀ ਦੇ ਵਿੱਚ ਸਿੱਖਾਂ ਨੇ ਇਸੇ ਕਰਕੇ ਹੀ ਇਤਿਹਾਸ ਸਿਰਜਿਆ ਕਿਉਂਕਿ ਸਿੱਖ ਸਿੱਖ ਦੀ ਮਦਦ ਲਈ ਉਤਾਰੂ ਸੀ, ਕੁਰਬਾਨ ਵੀ ਹੋ ਜਾਂਦਾ ਸੀ। ਉੱਥੇ ਜ਼ਕਰੀਆ ਖਾਨ ਨੂੰ ਦੱਸਿਆ ਗਿਆ ਕਿ ਤਾਰੂ ਸਿੰਘ ਹੈ ਖੇਤੀ ਕਰੈ, ਸਾਥ ਪਿੰਡ ਵਹਿ ਹਾਲਾ ਭਰੈ। ਕਹਿੰਦੇ ਜੀ ਇੱਕ ਪੂਲੇ ਪਿੰਡ ਦੇ ਵਿੱਚ ਨੌਜਵਾਨ ਰਹਿੰਦਾ ਹੈ ਜਿਹਦਾ ਨਾਮ ਭਾਈ ਤਾਰੂ ਸਿੰਘ ਹੈ। ਉਹ ਖੇਤੀਬਾੜੀ ਕਰਦਾ ਹੈ ਤੇ ਹਾਲਾ ਵੀ ਭਰਦਾ ਹੈ, ਭਾਵ ਮਾਮਲਾ ਵੀ ਸਰਕਾਰ ਨੂੰ ਦਿੰਦਾ ਹੈ। ਸਿੰਘ ਮਾਮਲੇ ਦੀ ਚੋਰੀ ਨਹੀਂ ਕਰਦੇ। ਐਸੇ ਐਸੇ ਸਿੰਘ ਜਗ ਮਾਹੀ, ਇਹੋ ਇਹੋ ਜਿਹੇ ਸਿੰਘ ਜਿਹੜੇ ਨੇ ਜਗਤ ਦੇ ਵਿੱਚ ਮੌਜੂਦ ਨੇ। ਦੇ ਹਾਕਮ ਕੁਛ ਥੋੜਾ ਖਾਵੈ। ਸਰਕਾਰ ਨੂੰ ਦੇਣ ਤੋਂ ਬਾਅਦ ਜੋ ਕੁਝ ਬਚਦਾ ਹੈ ਉਹਦੇ ਵਿੱਚੋਂ ਗੁਜ਼ਾਰੇ ਮਾਤਰ ਆਪ ਖਾਂਦਾ ਹੈ, ਬਚੈ ਸਿੰਘਾਂ ਕੇ ਪਾਸ ਪਹੁੰਚਾਵੇ ਤੇ ਜੋ ਬਚ ਜਾਂਦਾ ਉਹ ਸਿੰਘਾਂ ਦੇ ਪਾਸ ਭੇਜ ਦਿੰਦਾ। ਪਾ ਫਿਰ ਕੀ ਸੀ, ਜ਼ਕਰੀਆ ਖਾਨ ਨੂੰ ਅੱਗ ਲੱਗੀ। ਉਸੇ ਵੇਲੇ ਸਿਪਾਹੀ ਭੇਜੇ ਪੂਲੇ ਪਿੰਡ ਤੋਂ ਭਾਈ ਤਾਰੂ ਸਿੰਘ ਜੀ ਨੂੰ। ਭਾਈ ਤਾਰੂ ਸਿੰਘ ਜੀ ਦੀ ਇੱਕ ਭੈਣ ਸੀ ਜਵਾਨ, ਉਸ ਨੂੰ ਉਹਨਾਂ ਦੀ ਮਾਤਾ ਨੂੰ ਬੰਦੀ ਬਣਾ ਲਿਆ। ਇਲਾਕੇ ਦੇ ਵਿੱਚ ਭਾਈ ਤਾਰੂ ਸਿੰਘ ਜੀ ਦਾ ਬੜਾ ਸਤਿਕਾਰ ਸੀ, ਮਾਣ ਸੀ। ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਭਾਈ ਤਾਰੂ ਸਿੰਘ ਜੀ, ਮਾਤਾ ਜੀ ਤੇ ਭੈਣ ਜੀ ਨੂੰ ਛੁਡਾ ਲਿਆ, ਪਰ ਭਾਈ ਤਾਰੂ ਸਿੰਘ ਜੀ ਨੂੰ ਲਾਹੌਰ ਲਿਜਾਇਆ ਗਿਆ। ਉਹੀ ਇੱਕੋ ਗੱਲ ਕਿ ਜਾਂ ਇਸਲਾਮ ਕਬੂਲ ਕਰੋ, ਨਹੀਂ ਤੁਹਾਡਾ ਕਤਲ ਕਰ ਦਿੱਤਾ ਜਾਏ। ਭਾਈ ਤਾਰੂ ਸਿੰਘ ਜੀ ਨੇ ਸ਼ਹੀਦੀ ਜਿਹੜੀ ਆ ਉਹ ਪ੍ਰਵਾਨ ਕੀਤੀ। ਭਾਈ ਤਾਰੂ ਸਿੰਘ ਜੀ ਦੀ ਰੰਬੀ ਦੇ ਨਾਲ ਖੋਪਰੀ ਉਤਾਰੀ ਗਈ ਔਰ ਖੋਪਰੀ ਉਤਾਰਨ ਤੋਂ ਕੁਝ ਹਫ਼ਤੇ ਤੱਕ ਭਾਈ ਤਾਰੂ ਸਿੰਘ ਜੀ ਪੰਜ ਭੌਤਿਕ ਸਰੀਰ ਦੇ ਵਿੱਚ ਜੀਵਤ ਰਹੇ। ਸਿੱਖਾਂ ਨੇ ਸੰਭਾਲ ਕੀਤੀ, ਪਰੰਤ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੋ ਗਈ। ਜ਼ਕਰੀਆ ਖਾਨ ਨੂੰ ਮੂਹਰੇ ਲਾ ਕੇ ਭਾਈ ਤਾਰੂ ਸਿੰਘ ਜੀ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ, ਜਾਂ ਕਿ ਉਹਦੇ ਇਉਂ ਕਹਿ ਦਈਏ ਤਾਂ ਕਥਨੀ ਨਹੀਂ ਕਿ ਜ਼ਕਰੀਆ ਖਾਨ ਨੂੰ ਦੋਜ਼ਖ ਦੇ ਵਿੱਚ ਪਹੁੰਚਾ ਕੇ ਭਾਈ ਤਾਰੂ ਸਿੰਘ ਜੀ ਆਪ ਗੁਰੂ ਚਰਨਾਂ ਦੇ ਵਿੱਚ ਸੁਮੇਲ ਪ੍ਰਾਪਤ ਕਰ ਗਏ, ਗੁਰੂ ਚਰਨਾਂ ਦੇ ਵਿੱਚ ਸਮਾਈ ਲੈ ਗਏ। ਐਸੇ ਮਹਾਨ ਸ਼ਹੀਦ ਸਨ ਭਾਈ ਤਾਰੂ ਸਿੰਘ ਜੀ। ਰਤਨ ਸਿੰਘ ਭੰਗੂ ਜੀ ਨੇ ਭਾਈ ਤਾਰੂ ਸਿੰਘ ਜੀ ਦੇ ਪ੍ਰਸੰਗ ਦੇ ਵਿੱਚ ਆਖਰੀ ਦੋ ਲਾਈਨਾਂ ਬੜੀਆਂ ਕੀਮਤੀ ਲਿਖੀਆਂ ਨੇ। ਉਹ ਕਹਿੰਦੇ, ਜਿਨ ਕੈ ਮਨ ਮੈਂ ਭੈ ਗੁਰੂ ਤਿਸ ਭੈ ਜਮ ਕਾ ਨਾਹੀ। ਭਾਵ ਕੀ ਹੈ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦਾ ਭੈ ਹੈ, ਉਹਨਾਂ ਦੇ ਮਨ ਦੇ ਵਿੱਚ ਜਮਾਂ ਦਾ ਭੈ ਨਹੀਂ ਹੁੰਦਾ। ਜਿਸ ਕੇ ਮਨ ਮੈਂ ਭੈ ਗੁਰੂ ਤਿਸ ਕਾ ਤਿਸ ਭੈ ਜਮ ਕਾ ਨਾਹੀ। ਉਹਨਾਂ ਦੇ ਮਨ ਦੇ ਵਿੱਚ ਜਮਾਂ ਦਾ ਭੈ ਨਹੀਂ ਹੈ। ਜਿਸ ਕੈ ਹੱਥ ਮਸਾਲ ਹੈ ਕੀ ਕਰੇਗੋ ਅੰਧੇਰੋ ਤਾਹੇ। ਕਹਿੰਦੇ ਜਿਹਦੇ ਹੱਥ ਦੇ ਵਿੱਚ ਮਸ਼ਾਲ ਫੜੀ ਹੋਈ ਉਹਦਾ ਅੰਧੇਰਾ ਕੀ ਵਿਗਾੜ ਲੂਗਾ। ਜਿਵੇਂ ਜਿਹਦੇ ਹੱਥ ਦੇ ਵਿੱਚ ਫੜੀ ਹੋਈ ਮਸਾਲ ਤੇ ਅੰਧੇਰਾ ਕੁਝ ਨਹੀਂ ਵਿਗਾੜ ਸਕਦਾ, ਇਸੇ ਤਰ੍ਹਾਂ ਜਿਹਦੇ ਮਨ ਦੇ ਵਿੱਚ ਗੁਰੂ ਦਾ ਭੈ ਹੈ, ਗੁਰੂ ਦਾ ਅਦਬ ਹੈ, ਗੁਰੂ ਦਾ ਸਤਿਕਾਰ ਹੈ, ਜਮ ਉਹਦਾ ਕੁਝ ਨਹੀਂ ਵਿਗਾੜ ਸਕਦਾ। ਤੇ ਭਾਈ ਰਤਨ ਸਿੰਘ ਭੰਗੂ ਨੇ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਦੋ ਸਤਰਾਂ ਆਖਰੀਆਂ ਲਾਈਨਾਂ ਜਿਹੜੀਆਂ ਪ੍ਰਸੰਗ ਦੀਆਂ ਉਹਦੇ ਵਿੱਚ ਲਿਖੀਆਂ ਨੇ। ਗੁਰੂ ਦੀ ਮਹਿਮਾ ਵੀ ਹੈ ਔਰ ਸਿੱਖ ਦਾ ਗੁਣ ਵੀ ਦੱਸਿਆ। ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਨ ਹੈ ਔਰ ਇਸ ਸ਼ਹੀਦੀ ਦਿਵਸ ਦੇ ਉੱਤੇ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਕੋਟ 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 ਨਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।